ਪੈਰਿਸ ਓਲੰਪਿਕ ਦੇ ਵਿੱਚ ਜਿੱਥੇ ਬਹੁਤ ਸਾਰੇ ਖਿਡਾਰੀਆਂ ਨੇ ਆਪਣਾ ਨਾਮ ਰੌਸ਼ਨ ਕੀਤਾ, ਉੱਥੇ ਹੀ ਨਿਊਜ਼ੀਲੈਂਡ ਦੇ ਹਿੱਸੇ ਵੀਹ ਮੈਡਲ ਆਏ ਨੇ। ਇਹਨਾਂ ਮੈਡਲਾਂ ਦੇ ਵਿੱਚੋਂ ਪੰਦਰਾਂ ਮੈਡਲਸ ਤਾਂ ਸਿਰਫ ਮੁਟਿਆਰਾਂ ਨੇ ਜਿੱਤੇ ਨੇ। ਜੇ ਦਸ ਨਿਊਜ਼ੀਲੈਂਡ ਦੇ ਹਿੱਸੇ ਗੋਲਡ ਮੈਡਲ ਆਏ ਤਾਂ ਉਹਨਾਂ ਦੇ ਵਿੱਚੋਂ ਅੱਠ ਮੁਟਿਆਰਾਂ ਨੇ ਜਿੱਤੇ ਅਤੇ ਸਿਲਵਰ ਮੈਡਲ ਸੱਤ ਜਿੱਤੇ ਨੇ ਨਿਊਜ਼ੀਲੈਂਡ ਨੇ, ਉਹਨਾਂ ਵਿੱਚੋਂ ਚਾਰ ਨਿਊਜ਼ੀਲੈਂਡ ਦੀਆਂ ਕੁੜੀਆਂ ਨੇ ਜਿੱਤੇ ਨੇ। ਉੱਥੇ ਹੀ ਤਿੰਨੋਂ ਦੇ ਤਿੰਨੋਂ ਬ੍ਰੌਂਜ਼ ਮੈਡਲ ਇਹਨਾਂ ਕੁੜੀਆਂ ਨੇ ਹੀ ਆਪਣੇ ਹਿੱਸੇ ਪਵਾਏ ਨੇ। ਸੋ ਨਿਊਜ਼ੀਲੈਂਡ ਦੀਆਂ ਮੁਟਿਆਰਾਂ ਪੈਰਿਸ ਦੇ ਓਲੰਪਿਕਸ ਵਿੱਚ ਛਾ ਗਈਆਂ ਨੇ। ਸੋ ਨਿਊਜ਼ੀਲੈਂਡ ਵਾਲਿਓ, ਮਾਰੀ ਛੋਰੀ ਛੋਰੋਂ ਸੇ ਕਮ ਹੈ ਕਿ?